ਸੋਨੇ ਦੇ ਰੇਟਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਅਜਿਹੇ ਦੇ ਵਿੱਚ ਲੋਕ ਵੀ ਪਰੇਸ਼ਾਨ ਹਨ, ਕਿਉਂਕਿ ਗਰੀਬ ਲੋਕਾਂ ਦੇ ਲਈ ਵਿਆਹ ਸ਼ਾਦੀ ਤੇ ਸੋਨਾ ਖਰੀਦਣਾ ਮੁਸ਼ਕਲ ਹੋ ਚੁੱਕਿਆ ਹੈ। ਨਾਭਾ ਸ਼ਹਿਰ ਦੇ ਲੋਕ ਵੀ ਸੋਨੇ ਦੀਆਂ ਲਗਾਤਾਰ ਵਧ ਰਹੀਆਂ ਕੀਮਤਾਂ ਨੂੰ ਲੈ ਕੇ ਪਰੇਸ਼ਾਨ ਹਨ। ਸੋਨੇ ਦਾ ਰੇਟ 82,000 ਰੁਪਏ ਤੋਲਾ ਹੋ ਚੁੱਕਿਆ ਹੈ। ਇਸ ਨੂੰ ਲੈ ਕੇ ਲੋਕ ਚਿੰਤਿਤ ਹਨ। ਲੋਕਾਂ ਦਾ ਕਹਿਣਾ ਹੈ ਕਿ ਸੋਨੇ ਦੇ ਰੇਟ ਫਿਕਸ ਹੋਣੇ ਚਾਹੀਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਨਾ 1 ਲੱਖ ਤੋਂ ਪਾਰ ਹੋ ਸਕਦਾ ਹੈ। ਸੁਨਿਆਰੇ ਦੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਸੋਨਾ ਨਿਵੇਸ਼ ਦਾ ਮੁੱਖ ਸਾਧਨ ਹੈ। ਇਸ ਮੌਕੇ ਤੇ ਉਹਨਾਂ ਨੇ ਸੋਨੇ ਦਾ ਰੇਟ ਵਧਣ ਦਾ ਕਾਰਨ ਵੀ ਦੱਸਿਆ ਹੈ।
ਮੈਂ ਤਾਂ ਜੀ ਕੋਈ ਦੇਖਣ ਆਇਆ ਸੀ ਜੀ ਇੱਥੇ ਗੋਲਡ ਦੀ ਚੀਜ਼। ਇਹਨੇ ਅੰਦਰ ਬੈਠਦੇ ਸਾਰ ਇਹਨਾਂ ਨੇ, ਸਾਡੇ ਵਰਮਾ ਜੀ ਨੇ ਕਿਹਾ ਵੀ ਇਹਦਾ ਰੇਟ 82,000 ਰੁਪਇਆ ਹੋ ਗਿਆ। ਰਾਤ 81 ਤੇ ਹੁਣ 82,000 ਹੋ ਗਿਆ। ਇਹ ਤਾਂ ਗੌਰਮੈਂਟ, ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਇਹਨੂੰ ਥੋੜ੍ਹਾ ਕਰੇ, ਆਮ ਬੰਦੇ ਦੇ ਬਜਟ ਤੋਂ ਤਾਂ ਬਾਹਰ ਹੋ ਚੁੱਕਿਆ। ਹਲੇ ਰਾਤ ਦੇ ਸਾਡੇ ਜਿਹੜੇ ਗੋਲਡ ਐਸੋਸੀਏਸ਼ਨ ਦੇ ਪ੍ਰਧਾਨ ਹਰੀ ਸੇਠ ਜੀ, ਉਹਨਾਂ ਨਾਲ ਵੀ ਮੇਰੀ ਰਾਤ ਗੱਲ ਹੋਈ ਸੀ ਤੇ ਅੱਜ ਕੁਦਰਤੀ ਮੈਂ ਦੇਖਣ ਆਇਆ। ਮੈਂ ਰਾਤ ਪੁੱਛਿਆ 81,000 ਇਹਨਾਂ ਤੋਂ, ਹੁਣ ਵਰਮਾ ਜੀ ਕਹਿੰਦੇ ਇਹ ਤਾਂ 82 ਹੋ ਗਿਆ। ਤੇ ਮੇਰੇ ਕਹਿਣ ਦਾ ਮਤਲਬ ਇਹੋ ਜਿਹੇ ਹਾਲਾਤ ਹੋ ਗਏ ਵੀ ਇਹ ਮੇਰੇ ਕੋਲ 5-4 ਮਹੀਨੇ ਚ ਲੱਖ ਰੁਪਏ ਨੂੰ ਇਹ ਤੋਲਾ ਪਹੁੰਚ ਗਏ। ਤੇ ਤੁਸੀਂ ਦੇਖੋ 18 20 ਤੋਂ ਕਰਦੇ ਕਰਾਂਦੇ 40 45 50 60 65 70, ਤੁਸੀਂ ਅੱਜ ਦੇਖੋ 82,000 ਰੁਪਏ ਹੋ ਗਿਆ। ਔਰ ਜਿਹੜੀ ਉਮੀਦ ਕੀਤੀ ਜਾਂਦੀ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਲੱਖ ਰੁਪਏ ਤੱਕ ਪਹੁੰਚ ਜੂ, ਜਿਹੜਾ ਆਮ ਬੰਦੇ ਤੋਂ ਬਾਹਰ ਹੋ ਚੁੱਕਿਆ ਸੋਨਾ ਲੈਣਾ।
ਲੋਕ ਰੌਲਾ ਵੀ ਨਹੀਂ ਪਾਉਂਦੇ ਇਸ ਚੀਜ਼ ਨੂੰ, ਕਿਉਂਕਿ ਇਹ ਵੀ ਮਹਿੰਗਾਈ ਵੱਧਦੀ ਹੈ, ਕਿਸ ਤਰ੍ਹਾਂ ਦੇ?
ਕਿਉਂਕਿ ਜੀ ਮਹਿੰਗਾਈ ਤਾਂ ਵੱਧ ਰਹੀ ਹੈ, ਪਰ ਹੁਣ ਜਿਹੜਾ ਇਹ ਗੋਲਡ ਹੈ ਜੀ, ਕੋਈ ਬੰਦਾ ਖਰੀਦ ਨਹੀਂ ਸਕਦਾ। ਜਦੋਂ ਆ ਕੇ ਦੁਕਾਨ ਤੋਂ ਪਤਾ ਕਰਦਾ ਹੈ, ਹੁਣ ਦੇਖੋ ਰਾਤ 81, ਹੁਣ 82, ਸ਼ਾਮ ਨੂੰ ਇਹ 85 ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਉਹਦੇ ਕਰਕੇ ਗੌਰਮੈਂਟ ਨੇ ਕੀਮਤਾਂ ਤੇ ਕੰਟਰੋਲ ਨਹੀਂ ਪਾਇਆ।
ਕਹਿੰਦੇ ਗਰੀਬ ਬੰਦਾ ਗਾ, ਆਪਣੇ ਬੇਟੇ ਦੇ ਵਿਆਹ 'ਤੇ ਗੋਲਡ।
ਨਹੀਂ, ਗਰੀਬ ਬੰਦਾ, ਗੱਲ ਸੁਣੋ, ਬੇਟੀ ਦੇ ਵਿਆਹ ਤੇ ਨਕਲੀ ਗਹਿਣੇ ਦਊਗਾ ਜੀ, ਅਸਲੀ ਤਾਂ ਪਹੁੰਚ ਤੋਂ ਬਾਹਰ ਹੈ, ਲੈ ਹੀ ਨਹੀਂ ਸਕਦੇ ਅਸੀਂ। ਇੰਨੀ ਮਹਿੰਗਾ ਤਾਂ ਬੰਦਾ, ਗਰੀਬ ਬੰਦਾ ਕਰ ਹੀ ਨਹੀਂ ਸਕਦਾ।
ਤੁਹਾਡੀ ਰਾਏ ਮੁਤਾਬਕ ਕੋਈ ਇਹੋ ਜਿਹੀ ਲਿਮਟ ਹੋਣੀ ਚਾਹੀਦੀ ਹੈ ਵੀ
ਲਿਮਟ ਹੋਣੀ ਚਾਹੀਦੀ ਹੈ ਜੀ ਵੀ ਇਹ ਘੱਟੋ ਘੱਟ ਸੈਂਟਰ ਗੌਰਮੈਂਟ ਰੇਟ ਕਰੇ ਵੀ ਇਸ ਤੋਂ ਉੱਪਰ ਰੇਟ ਨਹੀਂ ਹੋਣਾ, ਜਿਹੜਾ ਰੇਟ ਫਿਕਸ ਹੈ, ਤਾਂ ਜੋ ਬੰਦਾ ਆਰਾਮ ਨਾਲ ਖਰੀਦ ਸਕੇ।